ਕੜਾਕੇ ਦੀ ਠੰਢ ਕਾਰਨ ਮਾਸਟਰ ਜੀ ਅੰਗਣ ਵਿੱਚ ਕੰਬ ਰਹੇ ਸਨ ਅਤੇ ਉਹਨਾਂ ਦੇ ਪੋਤੇ ਇਕੱਠੇ ਬੈਠ ਕੇ ਹੱਸ ਰਹੇ ਸਨ ਕਿ ਅੱਜ ਰਾਤ ਬੁੱਢਾ ਮਰ ਜਾਵੇਗਾ। ਇਹ ਸੁਣ ਕੇ ਮਾਸਟਰ ਜੀ ਰੋਣ ਲੱਗ ਪਏ ਅਤੇ ਅਗਲੀ ਸਵੇਰ ਨੂੰ ਨੂੰਹ ਨੂੰ ਆਖਣ ਲੱਗੇ ਕਿ ਮੈਨੂੰ ਕੋਈ ਗਰਮ ਚਾਦਰ ਦੇ ਦਿਆ ਕਰੋ, ਰਾਤ ਨੂੰ ਬਹੁਤ ਠੰਢ ਪੈਂਦੀ ਏ। ਨੂੰਹ ਬੋਲੀ, ਗਰਮ ਚਾਦਰ ਚਾਹੀਦੀ ਏ ਤਾਂ ਮਜ਼ਦੂਰੀ ਕਰਕੇ ਕਮਾਓ, ਨਹੀਂ ਤਾਂ ਜਿਹੜੀ ਰੋਟੀ ਮਿਲ ਰਹੀ ਹੈ ਉਸ ਤੋਂ ਵੀ ਜਾਓਗੇ। ਕੁਝ ਦਿਨ ਬੀਤੇ ਤਾਂ ਮਾਸਟਰ ਜੀ ਨੇ ਬੋਰੀਆਂ ਸਿਲਾਈ ਕਰਕੇ ਬਿਸਤਰਾ ਬਣਾ ਲਿਆ ਅਤੇ ਓੜ੍ਹ ਕੇ ਸੌਂ ਗਏ। ਬੱਚੇ ਹੱਸ ਰਹੇ ਸਨ। ਅਚਾਨਕ ਮਾਸਟਰ ਜੀ ਦਾ ਪੁੱਤ ਘਰ ਆਇਆ ਤਾਂ ਜਦੋਂ ਬੋਰੀ ਹਟਾਈ ਤਾਂ ਉਸ ਦੇ ਰੋਂਗਟੇ ਖੜ੍ਹੇ ਹੋ ਗਏ। ਮਾਸਟਰ ਜੀ ਤਾਂ ਮਰ ਚੁੱਕੇ ਸਨ। ਬੁੱਢੇ ਨੂੰ ਕੁਝ ਜ਼ਿਆਦਾ ਹੀ ਸਰਦੀ ਲੱਗਦੀ ਸੀ, ਲੱਗਦਾ ਸੀ ਜਿਵੇਂ ਕੰਬ ਰਿਹਾ ਹੋਵੇ। ਮਾਸਟਰ ਜੀ ਦੇ ਪੋਤੇ ਨੇ ਉਹਨਾਂ ਦਾ ਮਜ਼ਾਕ ਉਡਾਇਆ ਤਾਂ ਉਹ ਸਿਰ ਝੁਕਾ ਕੇ ਚੁੱਪ ਬੈਠ ਗਏ। ਕੜਾਕੇ ਦੀ ਠੰਢ ਸੀ ਅਤੇ ਉਹ ਅੰਗਣ ਵਿੱਚ ਬੈਠੇ ਸਨ। ਠੰਡੀ ਹਵਾ ਇਸ ਤਰ੍ਹਾਂ ਸਰੀਰ ਵਿੱਚ ਵੜ ਰਹੀ ਸੀ ਜਿਵੇਂ ਕਿਸੇ ਨੇ ਬਰਫ਼ ਦਾ ਤਿੱਖਾ ਗੂਟਾ ਉਹਨਾਂ ਦੀਆਂ ਹੱਡੀਆਂ ਤੱਕ ਪਹੁੰਚਾ ਦਿੱਤਾ ਹੋਵੇ। ਉਹ ਬੁਰੀ ਤਰ੍ਹਾਂ ਕੰਬ ਰਹੇ ਸਨ। ਬੁੱਢੀਆਂ ਹੱਡੀਆਂ ਹੁਣ ਪਹਿਲਾਂ ਵਾਂਗ ਮਜ਼ਬੂਤ ਨਹੀਂ ਸਨ। ਇਹਨਾਂ ਵਿੱਚ ਸਰਦੀ ਝੱਲਣ ਦੀ ਤਾਕਤ ਬਾਕੀ ਨਹੀਂ ਰਹੀ ਸੀ। ਪਰ ਜ਼ਿੰਦਗੀ ਦੀਆਂ ਸਖ਼ਤੀਆਂ ਨੇ ਉਹਨਾਂ ਨੂੰ ਇਹ ਦਿਨ ਵੀ ਦਿਖਾ ਦਿੱਤੇ ਸਨ ਕਿ ਇੰਨੀ ਕੜਾਕੇ ਦੀ ਠੰਢ ਵਿੱਚ ਉਹਨਾਂ ਲਈ ਕੋਈ ਝੌਂਪੜੀ ਵੀ ਨਹੀਂ ਸੀ। ਉਹ ਇਸੇ ਵੱਡੇ ਘਰ ਦੇ ਅੰਗਣ ਵਿੱਚ ਪੂਰੀ ਰਾਤ ਬਤੀਤ ਕਰਨ ਲਈ ਮਜਬੂਰ ਸਨ, ਜਿੱਥੇ ਕਦੇ ਉਹ ਖੁਦ ਰਾਜਿਆਂ ਵਾਂਗ ਰਹਿੰਦੇ ਸਨ। ਪੋਤੇ-ਪੋਤੀਆਂ ਉਹਨਾਂ ਦੇ ਦੁੱਖ ਨੂੰ ਸਮਝਣ ਦੀ ਬਜਾਏ ਹਰ ਸ਼ਾਮ ਉਹਨਾਂ ਕੋਲ ਬੈਠ ਕੇ ਉਹਨਾਂ ਦਾ ਮਜ਼ਾਕ ਉਡਾਉਂਦੇ ਸਨ। ਸਾਰਿਆਂ ਨੇ ਗਰਮ ਕੱਪੜੇ ਪਾਏ ਹੋਏ ਸਨ, ਕਿਸੇ ਨੂੰ ਸਰਦੀ ਦਾ ਅਹਿਸਾਸ ਵੀ ਨਹੀਂ ਸੀ। ਪਰ ਇੱਕ ਉਹ ਸਨ ਜੋ ਇੱਕ ਫਟੇ ਪੁਰਾਣੇ ਸੂਟ ਵਿੱਚ ਠਿਠੁਰਦੇ ਰਹਿੰਦੇ ਸਨ। ਉਹਨਾਂ ਦੇ ਬੁੱਢੇ ਸਰੀਰ ਉੱਤੇ ਸਰਦੀ ਇਸ ਤਰ੍ਹਾਂ ਹਮਲਾ ਕਰ ਰਹੀ ਸੀ ਜਿਵੇਂ ਜਾਣ-ਬੁੱਝ ਕੇ ਉਹਨਾਂ ਦੀ ਲਾਚਾਰੀ ਦਾ ਮਜ਼ਾਕ ਉਡਾ ਰਹੀ ਹੋਵੇ। ਇੱਕ ਪੋਤੇ ਦੀ ਗੱਲ ਸੁਣ ਕੇ ਦੂਜੇ ਵੀ ਪਾਸੇ ਬੈਠ ਗਏ ਅਤੇ ਕਿਸਮ-ਕਿਸਮ ਦੀਆਂ ਗੱਲਾਂ ਕਰਨ ਲੱਗ ਪਏ। ਇੱਕ ਪੋਤਾ ਹੱਸਦਿਆਂ ਬੋਲਿਆ, "ਅੱਜ ਦੇਖੀਂ ਇਹ ਬੁੱਢਾ ਸਰਦੀ ਕਾਰਨ ਮਰ ਜਾਵੇਗਾ ਅਤੇ ਸਵੇਰੇ ਆਕੜਿਆ ਪਿਆ ਹੋਵੇਗਾ। ਇਸ ਦਾ ਮੂੰਹ ਖੁੱਲ੍ਹਿਆ ਹੋਵੇਗਾ, ਦੰਦ ਬਾਹਰ ਝਾਕ ਰਹੇ ਹੋਣਗੇ।" ਫੇਰ ਉਹ ਖੁਦ ਹੀ ਰੁਕ ਕੇ ਹੱਸ ਪਿਆ, ਆਖਣ ਲੱਗਾ, "ਮੈਂ ਕੀ ਗੱਲ ਕਰ ਰਿਹਾ ਹਾਂ, ਇਹਨਾਂ ਦੇ ਤਾਂ ਦੰਦ ਹੀ ਨਹੀਂ ਹਨ।" ਇਹ ਗੱਲ ਉੱਤੇ ਸਾਰੇ ਪੋਤੇ ਖਿੜਖਿੜਾ ਕੇ ਹੱਸਣ ਲੱਗ ਪਏ। ਪੂਰਾ ਅੰਗਣ ਉਹਨਾਂ ਦੀ ਹਾਸੀ ਨਾਲ ਗੂੰਜ ਉੱਠਿਆ। ਪਰ ਮਾਸਟਰ ਜੀ ਦੇ ਦਿਲ ਵਿੱਚ ਇੱਕ ਹੋਰ ਦੁੱਖ ਤਰ ਗਿਆ। ਉਹ ਆਪਣੀਆਂ ਭਿੱਜੀਆਂ ਅੱਖਾਂ ਦੇ ਹੰਝੂ ਪੂੰਝਦੇ ਰਹੇ। ਪੂਰੀ ਜ਼ਿੰਦਗੀ ਮਿਹਨਤ ਵਿੱਚ ਗੁਜ਼ਾਰ ਦਿੱਤੀ ਸੀ।
ਕਦੇ ਆਪਣੀਆਂ ਇੱਛਾਵਾਂ ਪੂਰੀਆਂ ਨਹੀਂ ਕੀਤੀਆਂ ਸਨ। ਆਪਣੀ ਔਲਾਦ ਨੂੰ ਆਰਾਮ ਦੇਣ ਲਈ ਹਰ ਵੇਲੇ ਕਮਰ ਤੋੜ ਕੇ ਕੰਮ ਕਰਿਆ ਕਰਦੇ ਸੀ, ਪਰ ਅੱਜ ਜਦੋਂ ਬੁਢਾਪਾ ਆਇਆ ਤਾਂ ਉਹਨਾਂ ਨੂੰ ਘਿਣ ਅਤੇ ਨਫ਼ਰਤ ਦੇ ਸਿਵਾ ਕੁਝ ਨਾ ਮਿਲਿਆ। ਰਾਤ ਭਰ ਉਹ ਸਰਦੀ ਨਾਲ ਠਿਠੁਰਦੇ ਰਹੇ। ਹੱਥ ਪੈਰ ਸੁੰਨ ਹੋ ਜਾਂਦੇ, ਪੂਰਾ ਸਰੀਰ ਆਕੜ ਜਾਂਦਾ। ਘਰ ਦੇ ਸਾਰੇ ਲੋਕ ਆਪੋ-ਆਪਣੇ ਗਰਮ ਕੱਪੜਿਆਂ ਵਿੱਚ ਆਰਾਮ ਨਾਲ ਸੌਂ ਰਹੇ ਸਨ। ਅੰਗਣ ਦੀ ਬੱਤੀ ਬੁਝੀ ਹੋਈ ਸੀ ਅਤੇ ਉਹ ਹਨੇਰੇ ਵਿੱਚ ਸਰਦੀ ਨਾਲ ਲੜਦੇ ਰਹੇ। ਉਹਨਾਂ ਦਾ ਸਰੀਰ ਕੰਬਦਾ ਹੋਇਆ ਵੀ ਚੁੱਪਚਾਪ ਬੈਠਾ ਰਿਹਾ, ਕਿਉਂਕਿ ਉਹ ਜਾਣਦੇ ਸਨ ਕਿ ਕੋਈ ਦਰਵਾਜ਼ਾ ਖੋਲ੍ਹ ਕੇ ਨਹੀਂ ਆਉਣ ਵਾਲਾ। ਅਗਲੀ ਸਵੇਰ ਜਦੋਂ ਨੂੰਹ ਅੰਗਣ ਵਿੱਚ ਆਈ ਤਾਂ ਮਾਸਟਰ ਜੀ ਨੇ ਉਸ ਨੂੰ ਵੇਖਦਿਆਂ ਹੀ ਹੱਥ ਜੋੜ ਦਿੱਤੇ। ਕਮਜ਼ੋਰ ਜਿਹੀ ਆਵਾਜ਼ ਵਿੱਚ ਬੋਲੇ, "ਬੇਟੀ, ਮੈਨੂੰ ਕੋਈ ਗਰਮ ਚਾਦਰ ਦੇ ਦੇਵੋ, ਰਾਤ ਨੂੰ ਬਹੁਤ ਸਰਦੀ ਲੱਗਦੀ ਏ। ਮੈਂ ਉਹ ਚਾਦਰ ਓੜ੍ਹ ਕੇ ਸੌਂ ਜਾਇਆ ਕਰਾਂਗਾ, ਸਰਦੀ ਘੱਟ ਹੋ ਜਾਵੇਗੀ। ਮੇਰੀਆਂ ਬੁੱਢੀਆਂ ਹੱਡੀਆਂ ਹੁਣ ਇਹ ਮੌਸਮ ਝੱਲ ਨਹੀਂ ਸਕਦੀਆਂ।" ਨੂੰਹ ਨੇ ਨਫ਼ਰਤ ਨਾਲ ਉਹਨਾਂ ਵੱਲ ਘੂਰ ਕੇ ਗੁੱਸੇ ਨਾਲ ਵੇਖਿਆ। "ਜੇ ਚਾਦਰ ਲੈਣੀ ਏ ਤਾਂ ਇੱਕ ਕੰਮ ਕਰੋ, ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰੋ ਅਤੇ ਆਪਣੀ ਚਾਦਰ ਖੁਦ ਖਰੀਦ ਲਵੋ। ਵੱਧ ਫੈਲਣ ਦੀ ਲੋੜ ਨਹੀਂ ਹੈ। ਜੇ ਵੱਧ ਮੰਗਾਂ ਸ਼ੁਰੂ ਕਰ ਦਿੱਤੀਆਂ ਤਾਂ ਅਜਿਹਾ ਨਾ ਹੋਵੇ ਕਿ ਜੋ ਰੋਟੀ ਹਾਲੇ ਮਿਲ ਰਹੀ ਹੈ, ਉਹ ਵੀ ਬੰਦ ਹੋ ਜਾਵੇ। ਜੋ ਮਿਲ ਰਿਹਾ ਏ, ਉਸੇ ਉੱਤੇ ਗੁਜ਼ਾਰਾ ਕਰੋ। ਸਾਰੀ ਜ਼ਿੰਦਗੀ ਤਾਂ ਮੇਰੇ ਪਤੀ ਨੇ ਤੁਹਾਡੀ ਸੇਵਾ ਕੀਤੀ ਏ, ਹੁਣ ਹੋਰ ਕਿੰਨਾ ਕੁ ਕਰੀਏ? ਮੈਨੂੰ ਆਪਣੇ ਬੱਚਿਆਂ ਦੀ ਵੀ ਦੇਖਭਾਲ ਕਰਨੀ ਹੁੰਦੀ ਏ, ਜਾਂ ਤੁਹਾਨੂੰ ਹੀ ਦੇਖਾਂ?" ਉਸ ਦੀ ਗੱਲ ਨੇ ਮਾਸਟਰ ਜੀ ਦੇ ਦਿਲ ਨੂੰ ਚੀਰ ਕੇ ਰੱਖ ਦਿੱਤਾ। ਉਹ ਖਾਮੋਸ਼ੀ ਨਾਲ ਸਿਰ ਝੁਕਾ ਕੇ ਬੈਠ ਗਏ। ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਉਹ ਜਾਣਦੇ ਸਨ ਕਿ ਨੂੰਹ ਨਾਲ ਬਹਿਸ ਦਾ ਕੋਈ ਫ਼ਾਇਦਾ ਨਹੀਂ, ਪਰ ਦਿਲ ਤਾਂ ਆਖ਼ਿਰ ਦਿਲ ਹੀ ਹੁੰਦਾ ਏ। ਉਹ ਵੀ ਚਾਹੁੰਦਾ ਏ ਕਿ ਕੋਈ ਇੱਕ ਵਾਰ ਪਿਆਰ ਨਾਲ ਪੁੱਛ ਲਵੇ, "ਪਿਤਾ ਜੀ, ਸਰਦੀ ਲੱਗ ਰਹੀ ਏ, ਅੰਦਰ ਆ ਕੇ ਸੌਂ ਜਾਓ।" ਪਰ ਕੋਈ ਨਹੀਂ ਸੀ ਆਖਦਾ। ਪਿਛਲੇ ਕੁਝ ਦਿਨਾਂ ਤੋਂ ਧੁੱਪ ਕੁਝ ਚੰਗੀ ਨਿਕਲ ਰਹੀ ਸੀ। ਉਹ ਸਵੇਰੇ-ਸਵੇਰੇ ਅੰਗਣ ਵਿੱਚ ਇੱਕ ਛੋਟੀ ਜਿਹੀ ਅੱਗ ਜਗਾ ਕੇ ਹੱਥ ਸੇਕਦੇ ਸਨ। ਉਹ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰਨ ਲੱਗ ਪਏ ਸਨ, ਪਰ ਜਦੋਂ ਹਾਲਾਤ ਹੀ ਇਨਸਾਨ ਨੂੰ ਰੌਂਦ ਦੇਣ ਤਾਂ ਦਿਲ ਦੀਆਂ ਕੰਧਾਂ ਵੀ ਡਿੱਗਣ ਲੱਗ ਪੈਂਦੀਆਂ ਹਨ। ਇੱਕ ਦਿਨ ਉਹਨਾਂ ਦੀ ਤਬੀਅਤ ਕੁਝ ਠੀਕ ਹੋਈ ਤਾਂ ਉਹ ਘਰੋਂ ਬਾਹਰ ਨਿਕਲ ਗਏ। ਪੂਰਾ ਦਿਨ ਵਾਪਸ ਨਾ ਲੌਟੇ, ਪਰ ਸ਼ਾਮ ਨੂੰ ਲੌਟੇ ਤਾਂ ਉਹਨਾਂ ਦੇ ਹੱਥਾਂ ਵਿੱਚ ਬੋਰੀਆਂ ਸੀ। ਉਹ ਖਾਮੋਸ਼ੀ ਨਾਲ ਅੰਗਣ ਦੇ ਇੱਕ ਕੋਨੇ ਵਿੱਚ ਬੈਠ ਗਏ। ਅਗਲੇ ਦਿਨ ਉਹ ਪੂਰਾ ਵੇਲਾ ਇਹਨਾਂ ਹੀ ਬੋਰੀਆਂ ਦੀ ਸਿਲਾਈ ਕਰਦੇ ਰਹੇ। ਉਹਨਾਂ ਦੇ ਬੁੱਢੇ ਹੱਥ ਕੰਬ ਰਹੇ ਸਨ, ਪਰ ਚਿਹਰੇ ਉੱਤੇ ਇੱਕ ਅਜੀਬ ਜਿਹੀ ਸੰਤੁਸ਼ਟੀ ਸੀ, ਜਿਵੇਂ ਉਹ ਆਪਣੀ ਛੋਟੀ ਜਿਹੀ ਜ਼ਿੰਦਗੀ ਲਈ ਆਖ਼ਰੀ ਸਹਾਰਾ ਤਿਆਰ ਕਰ ਰਹੇ ਹੋਣ। ਉਹਨਾਂ ਨੇ ਉਹਨਾਂ ਬੋਰੀਆਂ ਨੂੰ ਜੋੜ ਕੇ ਇੱਕ ਬਿਸਤਰਾ ਬਣਾ ਲਿਆ। ਸ਼ਾਮ ਤੱਕ ਉਹ ਬਿਸਤਰਾ ਬਣ ਕੇ ਤਿਆਰ ਹੋ ਗਿਆ। ਉਹ ਉਸ ਨੂੰ ਵੇਖਦੇ ਰਹੇ।
ਉਹਨਾਂ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ, ਜਿਵੇਂ ਕਿਸੇ ਨੇ ਉਹਨਾਂ ਨੂੰ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਦੇ ਦਿੱਤੀ ਹੋਵੇ। ਰਾਤ ਨੂੰ ਉਹ ਉਹੀ ਬਿਸਤਰਾ ਲੈ ਕੇ ਅੰਗਣ ਦੇ ਇੱਕ ਪਾਸੇ ਲੇਟ ਗਏ। ਮਿੱਟੀ ਅਤੇ ਬੋਰੀਆਂ ਦੀ ਸਖ਼ਤ ਜਿਹੀ ਤਹਿ ਨਾਲ ਉਹਨਾਂ ਨੂੰ ਸਕੂਨ ਮਹਿਸੂਸ ਹੋਇਆ, ਕਿਉਂਕਿ ਇਹ ਬਿਸਤਰਾ ਉਹਨਾਂ ਦਾ ਆਪਣਾ ਸੀ, ਉਹਨਾਂ ਦੇ ਹੱਥਾਂ ਦੀ ਮਿਹਨਤ ਦਾ ਨਤੀਜਾ ਸੀ। ਉਹਨਾਂ ਨੂੰ ਕਿਸੇ ਦੇ ਅੱਗੇ ਹੱਥ ਫੈਲਾਉਣ ਦੀ ਲੋੜ ਨਹੀਂ ਰਹੀ ਸੀ। ਪਰ ਪੋਤੇ ਅਤੇ ਪੋਤੀਆਂ ਫੇਰ ਵੀ ਬਾਜ਼ ਨਾ ਆਏ। ਉਹ ਇਸ ਬਿਸਤਰੇ ਨੂੰ ਵੇਖ ਕੇ ਪਹਿਲਾਂ ਹੱਸੇ ਅਤੇ ਫੇਰ ਤਰ੍ਹਾਂ-ਤਰ੍ਹਾਂ ਦੇ ਮਜ਼ਾਕ ਉਡਾਉਣ ਲੱਗ ਪਏ। ਕੋਈ ਆਖਦਾ, ਇਹ ਬੁੱਢਾ ਪਾਗਲ ਹੋ ਗਿਆ ਏ, ਹੁਣ ਬੋਰੀਆਂ ਉੱਤੇ ਸੌਵੇਗਾ। ਕੋਈ ਆਖਦਾ, ਇਸ ਨੂੰ ਕਿਤੇ ਚੈਨ ਨਹੀਂ ਆਉਂਦਾ, ਜ਼ਿੰਦਗੀ ਨੂੰ ਚਾਰ ਦਿਨ ਹੋਰ ਖਿੱਚਣ ਲਈ ਕੀ-ਕੀ ਕਰਦਾ ਫਿਰਦਾ ਏ। ਬਰਸਾਂ ਹੋ ਗਏ ਬੁੱਢੇ ਨੂੰ ਇਸ ਦੁਨੀਆ ਵਿੱਚ ਆਏ ਹੋਏ, ਪਰ ਮਰਨ ਦਾ ਦਿਲ ਨਹੀਂ ਕਰਦਾ, ਇਸ ਲਈ ਆਪਣੇ ਲਈ ਆਰਾਮ ਅਤੇ ਸਕੂਨ ਲੱਭ ਰਿਹਾ ਏ। ਪਰ ਮਾਸਟਰ ਜੀ ਨੇ ਕੁਝ ਨਾ ਆਖਿਆ। ਉਹਨਾਂ ਨੂੰ ਸਿਰਫ਼ ਇੰਨਾ ਪਤਾ ਸੀ ਕਿ ਇਸ ਬਿਸਤਰੇ ਨੇ ਉਹਨਾਂ ਦੀਆਂ ਰਾਤਾਂ ਦੀ ਤਕਲੀਫ਼ ਘੱਟ ਕਰਨੀ ਹੈ। ਉਹ ਜਾਣਦੇ ਸਨ ਕਿ ਹੁਣ ਘੱਟ ਦਿਨਾਂ ਦੀ ਜ਼ਿੰਦਗੀ ਬਾਕੀ ਏ, ਪਰ ਉਹ ਇਹ ਵੀ ਜਾਣਦੇ ਸਨ ਕਿ ਉਹ ਆਪਣੀ ਜ਼ਿੰਦਗੀ ਦੇ ਆਖ਼ਰੀ ਦਿਨ ਇਸ ਕਦਰ ਪੀੜ ਵਿੱਚ ਨਹੀਂ ਗੁਜ਼ਾਰ ਸਕਦੇ। ਇਨਸਾਨ ਨੂੰ ਕਦੇ-ਕਦਾਈਂ ਆਪਣੇ ਲਈ ਆਪ ਹੀ ਸਹਾਰਾ ਬਣਨਾ ਪੈਂਦਾ ਏ, ਚਾਹੇ ਉਹ ਬੋਰੀਆਂ ਦਾ ਬਿਸਤਰਾ ਹੀ ਕਿਉਂ ਨਾ ਹੋਵੇ। ਆਪਣੇ ਲਈ ਆਪ ਹੀ ਬਣਾਉਣਾ ਪੈਂਦਾ ਏ। ਕੋਈ ਕਿਸੇ ਦੇ ਕੰਮ ਨਹੀਂ ਆਉਂਦਾ। ਹਨੇਰੇ ਵਿੱਚ ਤਾਂ ਆਪਣਾ ਸਾਇਆ ਵੀ ਸਾਥ ਛੱਡ ਦਿੰਦਾ ਏ, ਫੇਰ ਖ਼ੂਨ ਦੇ ਰਿਸ਼ਤਿਆਂ ਤੋਂ ਵੀ ਇਨਸਾਨ ਕੀ ਉਮੀਦ ਰੱਖੇ। ਬੋਰੀਆਂ ਸੀ ਅਤੇ ਬਣਾਇਆ ਹੋਇਆ ਬਿਸਤਰਾ ਕੁਝ ਦਿਨ ਮਾਸਟਰ ਜੀ ਲਈ ਸਹਾਰਾ ਬਣਿਆ ਰਿਹਾ, ਪਰ ਸਰਦੀ ਦੀ ਸ਼ਿੱਦਤ ਦਿਨ-ਬ-ਦਿਨ ਵੱਧਦੀ ਜਾ ਰਹੀ ਸੀ। ਉਹਨਾਂ ਦਾ ਬੁੱਢਾ ਸਰੀਰ ਹੁਣ ਹਰ ਸਵੇਰ ਪਹਿਲਾਂ ਨਾਲੋਂ ਵੱਧ ਥੱਕ ਕੇ ਜਾਗਦਾ ਸੀ। ਸਾਹ ਫੁੱਲਦਾ ਸੀ, ਚੱਲਣ ਵਿੱਚ ਬਹੁਤ ਤਕਲੀਫ਼ ਹੁੰਦੀ ਸੀ, ਹੱਥ-ਪੈਰ ਅਕਸਰ ਸੁੰਨ ਹੋ ਜਾਂਦੇ ਸਨ। ਉਹ ਸਵੇਰ ਹੁੰਦਿਆਂ ਹੀ ਹੌਲੀ-ਹੌਲੀ ਆਪਣੇ ਬਿਸਤਰੇ ਤੋਂ ਉੱਠਦੇ ਅਤੇ ਠੰਡੀ ਧਰਤੀ ਉੱਤੇ ਲੜਖੜਾਉਂਦੇ ਕਦਮਾਂ ਨਾਲ ਬੈਠ ਜਾਂਦੇ। ਉਹਨਾਂ ਦੇ ਚਿਹਰੇ ਉੱਤੇ ਉਹੀ ਥਕਾਵਟ ਆਉਣ ਲੱਗੀ ਸੀ, ਜੋ ਬੁਢਾਪੇ ਤੋਂ ਬਾਅਦ ਬੇਰੁਖ਼ੀ ਹੁੰਦੀ ਸੀ। ਘਰ ਵਾਲੇ ਆਪਣੀਆਂ ਜ਼ਿੰਦਗੀਆਂ ਵਿੱਚ ਰੁੱਝੇ ਹੋਏ ਸਨ। ਕੋਈ ਉਹਨਾਂ ਨੂੰ ਪੁੱਛਦਾ ਵੀ ਨਹੀਂ ਸੀ ਕਿ ਸਾਰੀ ਰਾਤ ਕਿਵੇਂ ਗੁਜ਼ਰੀ। ਖਾਣਾ ਪਹਿਲਾਂ ਨਾਲੋਂ ਵੀ ਘੱਟ ਮਿਲਣ ਲੱਗ ਪਿਆ ਸੀ। ਕਦੇ ਅੱਧੀ ਰੋਟੀ ਮਿਲਦੀ ਤਾਂ ਕਦੇ ਸੁੱਕੀ। ਕਦੇ ਬਚੀ ਹੋਈ ਰੋਟੀ ਮਿਲਦੀ ਅਤੇ ਕਦੇ ਸਬਜ਼ੀ ਨਹੀਂ। ਕਦੇ ਸਿਰਫ਼ ਪਾਣੀ ਵਿੱਚ ਭਿੱਜੀ ਹੋਈ ਉਹਨਾਂ ਦੇ ਅੱਗੇ ਰੱਖ ਦਿੱਤੀ ਜਾਂਦੀ। ਉਹ ਚੁੱਪਚਾਪ ਖਾ ਲੈਂਦੇ ਸਨ, ਕਿਉਂਕਿ ਭੁੱਖ ਤੇ ਬੇਇੱਜ਼ਤੀ ਵਿੱਚ ਹੁਣ ਉਹ ਫ਼ਰਕ ਮਹਿਸੂਸ ਨਹੀਂ ਕਰਦੇ ਸਨ। ਉਹਨਾਂ ਦਾ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਸੀ। ਉਹ ਅਕਸਰ ਠੰਡੀ ਕੰਧ ਨਾਲ ਟੇਕ ਲਗਾ ਕੇ ਬੈਠੇ ਰਹਿੰਦੇ। ਅੱਖਾਂ ਬੰਦ ਕਰਕੇ ਦੇਰ ਤੱਕ ਸਾਹ ਲੈਂਦੇ ਰਹਿੰਦੇ। ਸਰਦੀ ਉਹਨਾਂ ਦੀਆਂ ਹੱਡੀਆਂ ਵਿੱਚ ਘੁਸ ਕੇ ਜਿਵੇਂ ਜੜ ਫਟ ਜਾਂਦੀ, ਨੀਂਦ ਪੂਰੀ ਨਾ ਹੁੰਦੀ, ਖਾਣਾ ਘੱਟ ਮਿਲਦਾ ਸੀ, ਗੱਲਾਂ ਕਰਨ ਵਾਲਾ ਕੋਈ ਨਹੀਂ ਸੀ। ਉਹਨਾਂ ਦੇ ਚਿਹਰੇ ਉੱਤੇ ਹੁਣ ਬਿਮਾਰ ਬੁੱਢੇ ਦੀ ਨਹੀਂ, ਸਗੋਂ ਇਕੱਲੇ ਇਨਸਾਨ ਦੀ ਥਕਾਵਟ ਦਿਖਣ ਲੱਗ ਪਈ ਸੀ। ਇੱਕ ਵਾਰੀ ਉਹਨਾਂ ਨੇ ਨੂੰਹ ਨੂੰ ਆਖਣ ਦੀ ਕੋਸ਼ਿਸ਼ ਕੀਤੀ ਕਿ ਬੇਟੀ, ਜੇ ਥੋੜ੍ਹਾ ਜਿਹਾ ਗਰਮ ਪਾਣੀ ਮਿਲ ਜਾਵੇ ਤਾਂ ਮੈਂ ਹੱਥ-ਪੈਰ ਧੋ ਲਵਾਂ, ਪਰ ਤਬੀਅਤ ਬਹੁਤ ਖ਼ਰਾਬ ਏ, ਤੇਜ਼ ਬੁਖ਼ਾਰ ਹੁੰਦਾ ਏ, ਠੰਡੇ ਪਾਣੀ ਵਿੱਚ ਹੱਥ ਨਹੀਂ ਪਾ ਸਕਦਾ। ਪਰ ਨੂੰਹ ਨੇ ਗੁੱਸੇ ਨਾਲ ਆਖਿਆ ਕਿ ਆਪਣੀਆਂ ਬਿਮਾਰੀਆਂ ਨੂੰ ਲੈ ਕੇ ਬੈਠਿਆ ਕਰੋ, ਘਰ ਵਿੱਚ ਪਹਿਲਾਂ ਹੀ ਬਹੁਤ ਕੰਮ ਹੁੰਦਾ ਏ। ਇੱਥੇ ਕੋਈ ਤੁਹਾਨੂੰ ਦਿਨ-ਰਾਤ ਸਿਰ ਉੱਤੇ ਚੁੱਕ ਕੇ ਨਹੀਂ ਰੱਖੇਗਾ, ਜੋ ਵੀ ਕੰਮ ਹੁੰਦਾ ਏ ਆਪ ਕਰਿਆ ਕਰੋ। ਮਾਸਟਰ ਜੀ ਫੇਰ ਚੁੱਪ ਹੋ ਗਏ। ਉਹ ਜਾਣਦੇ ਸਨ ਕਿ ਹੁਣ ਜ਼ੁਬਾਨ ਖੋਲ੍ਹਣ ਨਾਲ ਵੀ ਉਹਨਾਂ ਨੂੰ ਕੁਝ ਨਹੀਂ ਮਿਲਣ ਵਾਲਾ। ਕੁਝ ਦਿਨ ਬਾਅਦ ਉਹਨਾਂ ਦੀ ਹਾਲਤ ਹੋਰ ਵੀ ਖ਼ਰਾਬ ਹੋਣ ਲੱਗ ਪਈ। ਉਹ ਚੱਲਦੇ-ਚੱਲਦੇ ਰੁਕ ਜਾਂਦੇ ਸਨ, ਸਾਹ ਫੁੱਲ ਜਾਂਦਾ ਸੀ, ਸੀਨੇ ਵਿੱਚ ਦਰਦ ਉੱਠਦਾ, ਪਰ ਉਹਨਾਂ ਨੂੰ ਫੇਰ ਵੀ ਉਹੀ ਬੋਰੀਆਂ ਵਾਲਾ ਬਿਸਤਰਾ ਮਿਲਦਾ ਅਤੇ ਉਹੀ ਥੋੜ੍ਹੀ ਜਿਹੀ ਰੋਟੀ। ਇੱਕ ਰਾਤ ਤਾਂ ਉਹ ਰੋਟੀ ਵੀ ਨਾ ਮਿਲੀ। ਨੂੰਹ ਨੇ ਸਖ਼ਤ ਸਵਰ ਵਿੱਚ ਆਖ ਦਿੱਤਾ ਕਿ ਅੱਜ ਬਹੁਤ ਕੰਮ ਏ, ਉਹਨਾਂ ਲਈ ਖਾਣਾ ਬਣਾਉਣ ਦਾ ਵੇਲਾ ਨਹੀਂ ਹੈ। ਮਾਸਟਰ ਜੀ ਨੇ ਰਾਤ ਖਾਲੀ ਪੇਟ ਗੁਜ਼ਾਰ ਦਿੱਤੀ। ਅਗਲੀ ਸਵੇਰ ਜਦੋਂ ਭੁੱਖ ਵਧੀ ਤਾਂ ਉਸ ਨੇ ਕੰਬਦੇ ਹੱਥਾਂ ਨਾਲ ਦਰਵਾਜ਼ੇ ਕੋਲ ਜਾ ਕੇ ਆਖਿਆ, "ਬੇਟੀ, ਅੱਜ ਥੋੜ੍ਹਾ ਜਿਹਾ ਖਾਣਾ ਵੱਧ ਦੇ ਦੇਈਂ, ਰਾਤ ਕੁਝ ਨਹੀਂ ਖਾਧਾ ਸੀ, ਤਬੀਅਤ ਵੀ ਠੀਕ ਨਹੀਂ ਹੈ।" ਨੂੰਹ ਨੇ ਹੱਥ ਰੋਕ ਕੇ ਸਖ਼ਤ ਸਵਰ ਵਿੱਚ ਆਖਿਆ, "ਹੁਣ ਤੁਸੀਂ ਖਾਣੇ ਦੀਆਂ ਫ਼ਰਮਾਇਸ਼ਾਂ ਕਰੋਗੇ? ਤੁਹਾਨੂੰ ਲੱਗਦਾ ਕੀ ਏ ਕਿ ਘਰ ਵਿੱਚ ਕੋਈ ਸਰਵਿਸ ਸੈਂਟਰ ਖੁੱਲ੍ਹ ਕੇ ਬੈਠਦਾ ਏ? ਜੋ ਮਿਲਿਆ ਉਹੀ ਕਾਫ਼ੀ ਏ। ਜੇ ਵੱਧ ਚਾਹੀਦਾ ਏ ਤਾਂ ਬਾਹਰ ਜਾ ਕੇ ਮਜ਼ਦੂਰੀ ਕਰੋ ਅਤੇ ਆਪਣਾ ਖਾਣਾ ਆਪ ਲੈ ਲਵੋ। ਅੱਜ ਤੋਂ ਬਾਅਦ ਤੁਹਾਡੇ ਲਈ ਕੋਈ ਖਾਣਾ ਨਹੀਂ ਬਣੇਗਾ, ਜੋ ਬਚੇਗਾ ਉਹੀ ਮਿਲੇਗਾ, ਨਹੀਂ ਤਾਂ ਕੁਝ ਵੀ ਨਹੀਂ।" ਇਹ ਆਖ ਕੇ ਉਹ ਅੰਦਰ ਚਲੀ ਗਈ। ਮਾਸਟਰ ਜੀ ਦਰਵਾਜ਼ੇ ਕੋਲ ਖੜ੍ਹੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਕੇ ਝੋਰੜੀਆਂ ਵਿੱਚ ਕਿਤੇ ਗੁੰਮ ਹੋ ਗਏ। ਉਹ ਵਾਪਸ ਆਪਣੇ ਬਿਸਤਰੇ ਵੱਲ ਆਏ, ਪਰ ਸਰੀਰ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਤੁਰੰਤ ਬੈਠ ਸਕਣ। ਕੰਬਦੇ ਹੋਏ ਹੌਲੀ-ਹੌਲੀ ਬੈਠੇ ਅਤੇ ਠੰਡੀ ਕੰਧ ਨਾਲ ਟੇਕ ਲਗਾ ਕੇ ਅੱਖਾਂ ਬੰਦ ਕਰ ਲਈਆਂ। ਭੁੱਖ ਤੇਜ਼ ਸੀ, ਕਮਜ਼ੋਰੀ ਵਧਦੀ ਜਾ ਰਹੀ ਸੀ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਜਿਹਾ ਆਉਣ ਲੱਗ ਪਿਆ। ਉਹ ਕੁਝ ਦੇਰ ਇਸ ਤਰ੍ਹਾਂ ਹੀ ਬੈਠੇ ਰਹੇ, ਫਿਰ ਜ਼ੋਰਾਂ ਦੀ ਖੰਘ ਆਉਣ ਲੱਗ ਪਈ। ਗਲੇ ਵਿੱਚ ਜਲਨ ਹੋਈ, ਸਾਹ ਫੁੱਲਣ ਲੱਗ ਪਿਆ। ਠੰਡੀ ਹਵਾ ਉਹਨਾਂ ਦੇ ਸਰੀਰ ਨੂੰ ਇਸ ਤਰ੍ਹਾਂ ਕੱਟ ਰਹੀ ਸੀ ਜਿਵੇਂ ਕਿਸੇ ਨੇ ਉਹਨਾਂ ਨੂੰ ਬੇਰਹਿਮੀ ਨਾਲ ਨੰਗਾ ਕਰਕੇ ਸਰਦੀ ਦੇ ਹਵਾਲੇ ਕਰ ਦਿੱਤਾ ਹੋਵੇ। ਉਸੇ ਪਲ ਉਹਨਾਂ ਨੂੰ ਆਪਣੀ ਜਵਾਨੀ ਯਾਦ ਆ ਗਈ। ਉਹ ਦਿਨ ਜਦੋਂ ਉਹ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ ਸਨ, ਮਿਹਨਤ ਅਜਿਹੀ ਕਿ ਸਰੀਰ ਪਸੀਨੇ ਨਾਲ ਤਰ ਹੋ ਜਾਂਦਾ ਸੀ। ਉਹ ਆਪਣੇ ਪੁੱਤਰ ਲਈ ਪੂਰੀਆਂ-ਪੂਰੀਆਂ ਰਾਤਾਂ ਜਾਗ ਕੇ ਮਿਹਨਤ ਕਰਦੇ, ਪੁੱਤਰ ਦੀ ਪੜ੍ਹਾਈ ਲਈ ਪੈਸੇ ਇਕੱਠੇ ਕਰਦੇ, ਉਸ ਦੇ ਸ਼ੌਕ ਪੂਰੇ ਕਰਦੇ, ਉਸ ਲਈ ਜੁੱਤੇ ਖਰੀਦਦੇ, ਸਕੂਲ ਦੀ ਫੀਸ ਦਿੰਦੇ, ਉਸ ਨੂੰ ਹਰ ਚੀਜ਼ ਦਿੰਦੇ ਜੋ ਇੱਕ ਪਿਤਾ ਦੇ ਸਕਦਾ ਸੀ। ਉਹਨਾਂ ਨੇ ਕਦੇ ਪੁੱਤਰ ਤੋਂ ਇੱਕ ਕੱਪੜੇ ਦੀ ਫਰਮਾਇਸ਼ ਵੀ ਨਹੀਂ ਕੀਤੀ ਸੀ। ਉਹ ਯਾਦ ਕਰਦੇ ਗਏ ਕਿ ਕਿਵੇਂ ਉਹਨਾਂ ਨੇ ਆਪਣਾ ਸਮਾਂ ਕੱਟ ਕੇ ਉਸ ਲਈ ਜ਼ਿੰਦਗੀ ਆਸਾਨ ਬਣਾਈ। ਉਹ ਜਵਾਨ ਸਨ, ਤਾਕਤਵਰ ਸਨ, ਤਦ ਵੀ ਉਹਨਾਂ ਨੇ ਉਸ ਤੋਂ ਕਦੇ ਕੁਝ ਨਹੀਂ ਮੰਗਿਆ ਸੀ। ਪਰ ਅੱਜ ਉਸ ਪੁੱਤਰ ਨੂੰ ਕਈ ਮਹੀਨੇ ਬੀਤ ਗਏ ਸਨ ਘਰ ਆਏ ਹੋਏ। ਉਹ ਬਾਹਰ ਨੌਕਰੀ ਕਰਦਾ ਸੀ, ਪਤਨੀ ਨੂੰ ਫੋਨ ਕਰਦਾ ਸੀ, ਬੱਚਿਆਂ ਨਾਲ ਗੱਲਾਂ ਕਰ ਲੈਂਦਾ ਸੀ, ਕਦੇ-ਕਦੇ ਘਰ ਦੇ ਹਾਲਾਤ ਪੁੱਛ ਲੈਂਦਾ ਸੀ, ਪਰ ਬਾਪ ਦਾ ਕਦੇ ਨਹੀਂ ਪੁੱਛਿਆ, ਬਾਪ ਬਿਮਾਰ ਏ ਜਾਂ ਠੀਕ ਏ, ਬਾਪ ਨੇ ਖਾਧਾ ਵੀ ਜਾਂ ਕੁਝ ਨਹੀਂ, ਬਾਪ ਸਰਦੀ ਵਿੱਚ ਠਿਠੁਰਦਾ ਏ ਜਾਂ ਗਰਮ ਕੱਪੜਿਆਂ ਵਿੱਚ ਏ। ਕਦੇ ਇੰਨਾ ਵੀ ਨਹੀਂ ਹੋਇਆ ਕਿ ਪਤਨੀ ਨੂੰ ਬਾਪ ਲਈ ਨਮਸਤੇ ਹੀ ਆਖ ਦੇਵਾਂ। ਮਾਸਟਰ ਜੀ ਨੇ ਹੌਲੀ ਜਿਹੀ ਆਪਣੀਆਂ ਅੱਖਾਂ ਖੋਲ੍ਹੀਆਂ। ਧੁੱਪ ਅੰਗਣ ਵਿੱਚ ਫੈਲ ਗਈ ਸੀ, ਪਰ ਉਹਨਾਂ ਲਈ ਇਸ ਧੁੱਪ ਵਿੱਚ ਵੀ ਗਰਮੀ ਨਹੀਂ ਸੀ। ਉਹਨਾਂ ਦੇ ਦਿਲ ਵਿੱਚ ਸਿਰਫ਼ ਇੱਕ ਦਰਦ ਸੀ, ਉਹ ਦਰਦ ਜੋ ਔਲਾਦ ਦੀ ਬੇਰੁਖ਼ੀ ਤੋਂ ਪੈਦਾ ਹੁੰਦਾ ਏ। ਉਹ ਸੋਚਦੇ ਰਹੇ ਕਿ ਕੀ ਮੈਂ ਇਹ ਦਿਨ ਵੇਖਣ ਲਈ ਮਿਹਨਤ ਕੀਤੀ ਸੀ? ਕੀ ਮੈਂ ਇਸੇ ਅੰਜਾਮ ਲਈ ਆਪਣੀ ਜਵਾਨੀ ਕੁਰਬਾਨ ਕੀਤੀ ਸੀ? ਦਿਨ ਹੌਲੀ-ਹੌਲੀ ਗੁਜ਼ਰਦਾ ਗਿਆ। ਭੁੱਖ ਨੇ ਉਹਨਾਂ ਨੂੰ ਅੰਦਰੋਂ ਖੋਖਲਾ ਕਰ ਦਿੱਤਾ। ਉਹਨਾਂ ਦੇ ਸਾਹ ਤੇਜ਼ ਹੋਣ ਲੱਗ ਪਏ, ਅੱਖਾਂ ਬਾਰ-ਬਾਰ ਬੰਦ ਹੋਣ ਲੱਗ ਪਈਆਂ। ਸਰੀਰ ਦਾ ਦਰਦ ਵਧ ਗਿਆ, ਹੱਡੀਆਂ ਵਿੱਚ ਜਿਵੇਂ ਕੋਈ ਚੀਜ਼ ਟੁੱਟੀ ਹੋਵੇ। ਪਰ ਖਾਣਾ ਫੇਰ ਵੀ ਨਾ ਮਿਲਿਆ। ਬੱਚੇ ਖੇਡਦੇ ਰਹੇ, ਨੂੰਹ ਕੰਮ ਵਿੱਚ ਰੁੱਝੀ ਰਹੀ। ਕਿਸੇ ਨੂੰ ਇੱਕ ਵਾਰ ਵੀ ਖ਼ਿਆਲ ਨਾ ਆਇਆ ਕਿ ਅੰਗਣ ਵਿੱਚ ਪਿਆ ਬੁੱਢਾ ਜਿੰਦਾ ਵੀ ਏ ਜਾਂ ਨਹੀਂ। ਰਾਤ ਜਦੋਂ ਆਈ ਤਾਂ ਮਾਸਟਰ ਜੀ ਦੇ ਸਰੀਰ ਵਿੱਚ ਕੰਪਨ ਵਧ ਗਈ। ਭੁੱਖ ਅਤੇ ਸਰਦੀ ਨੇ ਉਹਨਾਂ ਨੂੰ ਇਕੱਠਿਆਂ ਘੇਰਿਆ ਹੋਇਆ ਸੀ। ਉਹ ਆਸਮਾਨ ਵੱਲ ਵੇਖਦੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਮੀ ਸੀ। ਉਹ ਹੌਲੀ ਜਿਹੀ ਬੋਲੇ, "ਹੇ ਭਗਵਾਨ, ਕੀ ਇਨਸਾਨ ਦੀ ਕਦਰ ਸਿਰਫ਼ ਉਸ ਵੇਲੇ ਹੁੰਦੀ ਏ ਜਦੋਂ ਉਹ ਜਵਾਨ ਹੋਵੇ ਜਾਂ ਉਹ ਕਮਾ ਰਿਹਾ ਹੋਵੇ, ਜਦੋਂ ਉਹ ਦੂਜਿਆਂ ਦੇ ਕੰਮ ਆ ਸਕਦਾ ਹੋਵੇ? ਬੁਢਾਪਾ ਆ ਕੇ ਸਾਰੇ ਰਿਸ਼ਤੇ ਕਿਉਂ ਤੋੜ ਦਿੰਦਾ ਏ?" ਉਹਨਾਂ ਨੇ ਆਪਣਾ ਬੋਰੀਆਂ ਵਾਲਾ ਬਿਸਤਰਾ ਖਿੱਚਿਆ ਅਤੇ ਉਸ ਉੱਤੇ ਲੇਟਣ ਦੀ ਕੋਸ਼ਿਸ਼ ਕੀਤੀ, ਪਰ ਸਰੀਰ ਝੁਕ ਨਾ ਸਕਿਆ। ਅੱਧੇ ਰਾਹ ਵਿੱਚ ਲੜਖੜਾ ਕੇ ਡਿੱਗ ਪਏ। ਉਹਨਾਂ ਨੂੰ ਲੱਗਾ ਸ਼ਾਇਦ ਅੱਜ ਦੀ ਰਾਤ ਉਹਨਾਂ ਲਈ ਬਹੁਤ ਭਾਰੀ ਏ। ਪਰ ਫੇਰ ਵੀ ਉਹ ਬਿਸਤਰੇ ਤੱਕ ਪਹੁੰਚ ਗਏ ਅਤੇ ਹੌਲੀ ਜਿਹੀ ਲੇਟ ਗਏ। ਅੱਖਾਂ ਬੰਦ ਕਰਦਿਆਂ ਹੀ ਫੇਰ ਪੁੱਤਰ ਦਾ ਚਿਹਰਾ ਯਾਦ ਆ ਗਿਆ। ਉਹ ਦਿਨ ਯਾਦ ਆਏ ਜਦੋਂ ਉਹ ਉਸ ਦੇ ਸਿਰ ਉੱਤੇ ਹੱਥ ਰੱਖ ਕੇ ਅਸੀਸ ਦਿੰਦੇ ਸਨ, ਜਦੋਂ ਉਹ ਉਸ ਲਈ ਉੱਜਵਲ ਭਵਿੱਖ ਦੀਆਂ ਉਮੀਦਾਂ ਮੰਗਦੇ ਸਨ। ਪਰ ਅੱਜ ਉਹੀ ਪੁੱਤਰ ਕਿਤੇ ਦੂਰ ਸੀ। ਇੱਕ ਫ਼ੋਨ ਕਾਲ ਵੀ ਨਹੀਂ ਕੀਤੀ ਸੀ। ਉਲਟਾ ਉਸ ਦੇ ਬੱਚੇ ਮਾਸਟਰ ਜੀ ਦਾ ਮਜ਼ਾਕ ਉਡਾਉਂਦੇ ਸਨ। ਪੋਤੀਆਂ ਨੂੰ ਮਾਸਟਰ ਜੀ ਵੱਲੋਂ ਆਪਣੇ ਬਾਪ ਲਈ ਕੀਤੀ ਮਿਹਨਤ ਨਜ਼ਰ ਹੀ ਨਹੀਂ ਆਉਂਦੀ ਸੀ। ਉਹ ਛੋਟੀ ਜਿਹੀ ਗੱਲ ਸਮਝ ਹੀ ਨਹੀਂ ਪਾਏ ਸਨ ਕਿ ਜਿੰਨੀ ਮੁਹੱਬਤ ਉਹਨਾਂ ਦਾ ਬਾਪ ਉਹਨਾਂ ਨਾਲ ਕਰਦਾ ਏ, ਮਾਸਟਰ ਜੀ ਨੇ ਵੀ ਆਪਣੇ ਪੁੱਤਰ ਲਈ ਓਨੀ ਮਿਹਨਤ ਕੀਤੀ ਹੋਵੇਗੀ, ਓਨੀਆਂ ਮੁਸ਼ਕਲਾਂ ਚੁੱਕ ਕੇ ਪਾਲਿਆ ਹੋਵੇਗਾ, ਜਿੰਨੀਆਂ ਉਹਨਾਂ ਦਾ ਬਾਪ ਉਹਨਾਂ ਲਈ ਚੁੱਕ ਰਿਹਾ ਸੀ। ਇੱਕ ਰਾਤ ਮਾਸਟਰ ਜੀ ਇਸ ਤਰ੍ਹਾਂ ਹੀ ਬਿਸਤਰੇ ਉੱਤੇ ਸੌਂ ਰਹੇ ਸਨ। ਬੋਰੀਆਂ ਵਾਲਾ ਬਿਸਤਰਾ ਵੀ ਇੱਕ ਪਾਸੇ ਤੋਂ ਫਟ ਗਿਆ ਸੀ ਅਤੇ ਉੱਥੋਂ ਸਰਦੀ ਉਹਨਾਂ ਦੀਆਂ ਹੱਡੀਆਂ ਵਿੱਚ ਘੁਸਣ ਲੱਗ ਪਈ ਸੀ। ਪੋਤੇ-ਪੋਤੀਆਂ ਉਹਨਾਂ ਦਾ ਮਜ਼ਾਕ ਉਡਾ ਰਹੇ ਸਨ ਕਿ ਅਚਾਨਕ ਦਰਵਾਜ਼ੇ ਉੱਤੇ ਦਸਤਕ ਹੋਈ। ਇੱਕ ਪੋਤੇ ਨੇ ਅੱਗੇ ਵਧ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕੱਦ-ਕਾਠ ਵੇਖ ਕੇ ਬੌਖਲਾ ਕੇ ਰਹਿ ਗਿਆ। ਚਿਹਰੇ ਉੱਤੇ ਘਬਰਾਹਟ ਆ ਗਈ। ਉਸ ਨੇ ਹਕਲਾਉਂਦੇ ਆਖਿਆ, "ਤੁਸੀਂ ਕਦੋਂ ਆਏ?" ਸਾਹਮਣੇ ਕੋਈ ਹੋਰ ਨਹੀਂ ਸਗੋਂ ਉਸ ਦਾ ਬਾਪ ਯਾਨੀ ਮਾਸਟਰ ਜੀ ਦਾ ਪੁੱਤਰ ਖੜ੍ਹਾ ਸੀ। ਉਹ ਆਖਣ ਲੱਗਾ, "ਅੰਦਰ ਵੀ ਆਉਣ ਦਿਓਗੇ ਜਾਂ ਸਾਰੇ ਸਵਾਲ ਬਾਹਰ ਹੀ ਪੁੱਛ ਲਵੋਗੇ? ਜਲਦੀ ਵਿੱਚ ਤੁਹਾਨੂੰ ਦੱਸ ਨਹੀਂ ਸਕਦਾ। ਹੁਣ ਇੰਨੀ ਰਾਤ ਹੋ ਗਈ ਏ, ਬਹੁਤ ਸਰਦੀ ਲੱਗ ਰਹੀ ਏ। ਰਾਹ ਛੱਡੋ ਅਤੇ ਮੈਨੂੰ ਅੰਦਰ ਤਾਂ ਆਉਣ ਦਿਓ।" ਜਦੋਂ ਬਾਪ ਨੇ ਇਹ ਆਖਿਆ ਤਾਂ ਮਜਬੂਰਨ ਉਸ ਨੂੰ ਰਾਹ ਤੋਂ ਹਟਣਾ ਪਿਆ। ਮਾਸਟਰ ਜੀ ਦੇ ਬਾਕੀ ਤਿੰਨ ਪੋਤਿਆਂ ਨੂੰ ਖ਼ਬਰ ਨਹੀਂ ਸੀ ਹੋ ਸਕੀ ਕਿ ਬਾਪ ਘਰ ਆ ਚੁੱਕਾ ਏ। ਉਹ ਹਾਲੇ ਤੱਕ ਆਪਣੇ ਦਾਦਾ ਜੀ ਦਾ ਮਜ਼ਾਕ ਉਡਾਉਣ ਵਿੱਚ ਰੁੱਝੇ ਹੋਏ ਸਨ, ਜਦ ਕਿ ਮਾਸਟਰ ਜੀ ਬੇਖ਼ਬਰ ਬਿਸਤਰੇ 'ਤੇ ਪਏ ਹੋਏ ਸਨ। ਉਹਨਾਂ ਦੇ ਮਜ਼ਾਕ ਦੇ ਜਵਾਬ ਵਿੱਚ ਹੁਣ ਰੋ ਵੀ ਨਹੀਂ ਸਕਦੇ ਸਨ। ਮਾਸਟਰ ਜੀ ਦੇ ਪੁੱਤਰ ਨੇ ਅੱਗੇ ਵਧ ਕੇ ਆਪਣੇ ਬੱਚਿਆਂ ਦੀਆਂ ਅਜਿਹੀਆਂ ਹਰਕਤਾਂ ਵੇਖੀਆਂ ਤਾਂ ਹੈਰਾਨ ਰਹਿ ਗਏ। ਆਖਰ ਇੱਥੇ ਬਿਸਤਰੇ ਵਿੱਚ ਕੌਣ ਲੇਟਿਆ ਹੋਇਆ ਏ? ਉਹ ਜਲਦੀ ਨਾਲ ਅੱਗੇ ਵਧੇ ਅਤੇ ਆਖਣ ਲੱਗੇ ਕਿ ਤੁਸੀਂ ਲੋਕ ਇੱਥੇ ਕੀ ਕਰ ਰਹੇ ਹੋ? ਕਿਸ ਦਾ ਮਜ਼ਾਕ ਉਡਾ ਰਹੇ ਹੋ ਅਤੇ ਇੱਥੇ ਕੌਣ ਹੈ? ਤਦ ਸਾਰੇ ਬੱਚੇ ਬੌਖਲਾ ਗਏ ਅਤੇ ਹੜਬੜੀ ਵਿੱਚ ਇੱਕ ਦੂਜੇ ਵੱਲ ਵੇਖਣ ਲੱਗ ਪਏ। ਇੱਕ ਪੁੱਤਰ ਨੇ ਮਾਸਟਰ ਜੀ ਦੇ ਪੁੱਤਰ ਨੂੰ ਅੰਦਰ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਬੋਰੀਆਂ ਵਾਲੇ ਬਿਸਤਰੇ ਤੋਂ ਬੋਰੀ ਹਟਾ ਕੇ ਵੇਖਿਆ ਤਾਂ ਬਿਲਕੁਲ ਹੀ ਹੈਰਾਨ ਰਹਿ ਗਏ। ਬੋਰੀਆਂ ਵਾਲੇ ਬਿਸਤਰੇ ਵਿੱਚ ਖੂਨ ਜਮਾ ਦੇਣ ਵਾਲੀ ਸਖ਼ਤ ਸਰਦੀ ਵਿੱਚ ਕੋਈ ਹੋਰ ਨਹੀਂ ਸਗੋਂ ਉਸ ਦਾ ਬਾਪ ਲੇਟਿਆ ਹੋਇਆ ਸੀ। ਉਹੀ ਬਾਪ ਜਿਨ੍ਹਾਂ ਦਾ ਕਰਜ਼ਾ ਜੇ ਉਹ ਸਾਰੀ ਉਮਰ ਉਹਨਾਂ ਨੂੰ ਨੰਗੇ ਪੈਰੀਂ ਮੋਢਿਆਂ ਉੱਤੇ ਚੁੱਕ ਕੇ ਚੱਲ ਪੈਂਦਾ ਤਾਂ ਵੀ ਨਹੀਂ ਉਤਰ ਸਕਦਾ ਸੀ। ਉਹ ਬਾਪ ਜਿਸ ਨੇ ਆਪਣੇ ਮੂੰਹ ਦਾ ਨਿਵਾਲਾ ਵੀ ਉਸ ਨੂੰ ਦਿੱਤਾ ਸੀ, ਅੱਜ ਉਹ ਕਿੰਨੀ ਬੁਰੀ ਜ਼ਿੰਦਗੀ ਜੀ ਰਿਹਾ ਸੀ। ਇੰਨੀ ਕੜਾਕੇ ਦੀ ਠੰਢ ਵਿੱਚ ਬਰਾਂਡੇ ਵਿੱਚ ਉਸ ਨੂੰ ਜਗ੍ਹਾ ਨਹੀਂ ਮਿਲੀ ਸੀ। ਆਂਗਣ ਵਿੱਚ ਪਿਆ ਹੋਇਆ ਸੀ ਅਤੇ ਬੋਰੀਆਂ ਦਾ ਬਿਸਤਰਾ ਲਪੇਟ ਰੱਖਿਆ ਸੀ। ਇਹ ਉਹੀ ਬਾਪ ਸੀ ਜਿਸ ਨੇ ਚੰਗੇ ਤੋਂ ਚੰਗਾ ਪਹਿਨਾਇਆ ਸੀ ਅਤੇ ਚੰਗੇ ਤੋਂ ਚੰਗਾ ਖਵਾਇਆ ਸੀ। ਭਾਵੇਂ ਆਪਣੇ ਪੇਟ ਵਿੱਚ ਕੁਝ ਹੁੰਦਾ ਜਾਂ ਨਾ, ਉਸ ਦੀ ਲੋੜ ਤੋਂ ਪਹਿਲਾਂ ਹਰ ਇੱਛਾ ਪੂਰੀ ਹੁੰਦੀ ਸੀ। ਉਸ ਦਾ ਦਿਲ ਖੂਨ ਦੇ ਹੰਝੂ ਰੋ ਰਿਹਾ ਸੀ। ਸਖ਼ਤ ਨਜ਼ਰਾਂ ਨਾਲ ਆਪਣੇ ਬੱਚਿਆਂ ਵੱਲ ਵੇਖਿਆ।
ਅਤੇ ਬਿਨਾਂ ਕੁਝ ਆਖੇ ਮਾਸਟਰ ਜੀ ਦੇ ਠੰਡੇ ਸਰੀਰ ਨੂੰ ਆਪਣੇ ਹੱਥਾਂ ਵਿੱਚ ਚੁੱਕ ਕੇ ਆਪਣੇ ਕਮਰੇ ਵੱਲ ਵਧ ਗਏ। ਕਮਰੇ ਵਿੱਚ ਲਿਜਾ ਕੇ ਮਾਸਟਰ ਜੀ ਨੂੰ ਬਿਸਤਰੇ ਉੱਤੇ ਲਟਾਇਆ। ਪਤਨੀ ਵੀ ਉੱਠ ਗਈ ਸੀ ਅਤੇ ਬੌਖਲਾ ਕੇ ਇਹ ਦ੍ਰਿਸ਼ ਵੇਖ ਰਹੀ ਸੀ। ਸਮਝ ਨਹੀਂ ਆ ਰਿਹਾ ਸੀ ਕਿ ਹੁਣ ਪਤੀ ਨੂੰ ਸਫਾਈ ਕਿਵੇਂ ਦੇਵੇ। ਮਾਸਟਰ ਜੀ ਦੇ ਪੁੱਤਰ ਨੇ ਗੁੱਸੇ ਨਾਲ ਪਤਨੀ ਵੱਲ ਵੇਖਿਆ ਅਤੇ ਉਸ ਨੂੰ ਤੁਰੰਤ ਕਮਰੇ ਤੋਂ ਨਿਕਲ ਜਾਣ ਲਈ ਆਖ ਦਿੱਤਾ। ਉਸ ਨੇ ਮਾਸਟਰ ਜੀ ਨੂੰ ਗਰਮ ਬਿਸਤਰੇ ਵਿੱਚ ਲਪੇਟਿਆ ਅਤੇ ਪਾਸੇ ਹੀਟਰ ਚਲਾ ਦਿੱਤਾ। ਫਿਰ ਆਪਣੇ ਡਾਕਟਰ ਦੋਸਤ ਨੂੰ ਫੋਨ ਕੀਤਾ, ਜੋ ਇਸੇ ਮੁਹੱਲੇ ਵਿੱਚ ਰਹਿੰਦਾ ਸੀ। ਉਹ ਤੁਰੰਤ ਆ ਗਿਆ। ਉਸ ਨੇ ਮਾਸਟਰ ਜੀ ਦੀ ਹਾਲਤ ਚੈੱਕ ਕੀਤੀ ਤਾਂ ਬਹੁਤ ਨਾਜ਼ੁਕ ਸੀ। ਭੁੱਖ ਤੇ ਕੜਾਕੇ ਦੀ ਠੰਡ ਨੇ ਉਹਨਾਂ ਨੂੰ ਬਿਲਕੁਲ ਬੇਜਾਨ ਕਰ ਦਿੱਤਾ ਸੀ। ਇਲਾਜ ਤੁਰੰਤ ਸ਼ੁਰੂ ਕੀਤਾ ਗਿਆ। ਉਹਨਾਂ ਨੂੰ ਦੁੱਧ ਪਿਲਾਇਆ ਗਿਆ ਅਤੇ ਥੋੜ੍ਹੀ ਜਿਹੀ ਦਵਾਈ ਖਵਾ ਕੇ ਆਰਾਮ ਲਈ ਲਿਟਾ ਦਿੱਤਾ ਗਿਆ। ਡਾਕਟਰ ਦੋਸਤ ਨੇ ਮਾਸਟਰ ਜੀ ਦੇ ਪੁੱਤਰ ਨੂੰ ਸਖਤ ਡਾਂਟ ਲਾਈ ਸੀ। ਡਾਕਟਰ ਦੇ ਜਾਣ ਤੋਂ ਬਾਅਦ ਮਾਸਟਰ ਜੀ ਦਾ ਪੁੱਤਰ ਕਮਰੇ ਤੋਂ ਨਿਕਲਿਆ ਅਤੇ ਪਤਨੀ ਬੱਚਿਆਂ ਨੂੰ ਕਮਰੇ ਤੋਂ ਬਾਹਰ ਕੱਢ ਕੇ ਇੱਕ ਇੱਕ ਕਰਕੇ ਸਾਰੇ ਕਮਰਿਆਂ ਨੂੰ ਤਾਲਾ ਲਾ ਦਿੱਤਾ। ਫਿਰ ਉਹਨਾਂ ਨੂੰ ਅੰਗਣ ਵਿੱਚ ਖੜ੍ਹਾ ਕਰਕੇ ਬੋਲਿਆ, ਮੈਨੂੰ ਕੋਈ ਵੀ ਅੰਦਰ ਜਾਂਦਾ ਨਜ਼ਰ ਨਾ ਆਵੇ। ਖਬਰਦਾਰ ਜੇ ਇੱਥੇ ਹੀਟਰ ਜਗਾਉਣ ਦੀ ਕੋਸ਼ਿਸ਼ ਕੀਤੀ ਅਤੇ ਇਹ ਜੋ ਗਰਮ ਕੱਪੜੇ ਤੁਸੀਂ ਪਾਏ ਹੋਏ ਨੇ, ਇਹ ਵੀ ਲਾਹ ਦਿਓ। ਪਤਨੀ ਅਤੇ ਬੱਚੇ ਬਹੁਤ ਡਰੇ ਹੋਏ ਸਨ, ਪਰ ਗੱਲ ਸੁਣਨ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਉਹਨਾਂ ਨੇ ਗਰਮ ਕੱਪੜੇ ਲਾਹ ਕੇ ਮਾਸਟਰ ਜੀ ਦੇ ਪੁੱਤਰ ਨੂੰ ਦੇ ਦਿੱਤੇ ਅਤੇ ਆਪ ਪੂਰੀ ਰਾਤ ਸਰਦੀ ਵਿੱਚ ਅੰਗਣ ਵਿੱਚ ਠਿਠੁਰਦੇ ਰਹੇ। ਹੁਣ ਉਹਨਾਂ ਨੂੰ ਮਾਸਟਰ ਜੀ ਦੀ ਤਕਲੀਫ਼ ਦਾ ਅਹਿਸਾਸ ਹੋ ਰਿਹਾ ਸੀ, ਪਰ ਹੁਣ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਸੀ। ਉਹਨਾਂ ਨੂੰ ਕਿਤੇ ਮਾਫ਼ੀ ਮਿਲਣਾ ਸੰਭਵ ਨਹੀਂ ਸੀ। ਅਗਲੀ ਸਵੇਰ ਮਾਸਟਰ ਜੀ ਦੇ ਪੁੱਤਰ ਨੇ ਐਲਾਨ ਕੀਤਾ ਕਿ ਉਹ ਆਪਣੀ ਪਤਨੀ ਅਤੇ ਬੱਚਿਆਂ ਨੂੰ ਘਰੋਂ ਕੱਢ ਰਿਹਾ ਏ, ਜਿੱਥੇ ਚਾਹੁਣ ਆਪਣਾ ਟਿਕਾਣਾ ਲੱਭ ਲੈਣ। ਜਦੋਂ ਉਹ ਉਸ ਦੇ ਬੁੱਢੇ ਬਾਪ ਦਾ ਖਿਆਲ ਨਹੀਂ ਰੱਖ ਸਕਦੇ ਤਾਂ ਉਹ ਵੀ ਉਹਨਾਂ ਦਾ ਜ਼ਿੰਮੇਵਾਰ ਨਹੀਂ ਹੈ। ਉਸ ਨੇ ਪਤਨੀ ਬੱਚਿਆਂ ਤੋਂ ਮੂੰਹ ਮੋੜ ਲਿਆ ਅਤੇ ਰਾਤ ਦਿਨ ਬਾਪ ਦੀ ਸੇਵਾ ਵਿੱਚ ਲਗਾ ਦਿੱਤੇ। ਜਦੋਂ ਮਾਸਟਰ ਜੀ ਦੀ ਤਬੀਅਤ ਕੁਝ ਸੰਭਲੀ ਅਤੇ ਉਹ ਬੋਲਣ ਦੇ ਕਾਬਲ ਹੋਏ ਤਾਂ ਉਹਨਾਂ ਦੇ ਪੁੱਤਰ ਨੂੰ ਬੇਨਤੀ ਕੀਤੀ ਕਿ ਉਹ ਆਪਣੀ ਪਤਨੀ ਅਤੇ ਬੱਚਿਆਂ ਨੂੰ ਵਾਪਸ ਘਰ ਲੈ ਆਵੇ। ਪਤਨੀ ਆਪਣੇ ਬੱਚਿਆਂ ਸਮੇਤ ਪੇਕੇ ਘਰ ਚਲੀ ਗਈ, ਜਿੱਥੇ ਉਹ ਭਾਬੀਆਂ ਦੇ ਤਾਨੇ ਸੁਣ ਕੇ ਪਰੇਸ਼ਾਨ ਰਹਿੰਦੀ ਸੀ। ਮਾਸਟਰ ਜੀ ਦਾ ਪੁੱਤਰ ਲੈਣ ਤਾਂ ਗਿਆ, ਪਰ ਉਸ ਨੇ ਪਤਨੀ ਨਾਲ ਗੱਲ ਤੱਕ ਨਹੀਂ ਕੀਤੀ। ਕੁਝ ਹੀ ਦਿਨਾਂ ਬਾਅਦ ਮਾਸਟਰ ਜੀ ਦਾ ਦੇਹਾਂਤ ਹੋ ਗਿਆ। ਬਾਪ ਨਾਲ ਆਪਣੇ ਬੱਚਿਆਂ ਦੇ ਅਜਿਹੇ ਵਿਵਹਾਰ ਦਾ ਸਦਮਾ ਪੁੱਤਰ ਦੇ ਦਿਲ ਤੋਂ ਘੱਟ ਨਾ ਹੋਇਆ। ਉਸ ਨੇ ਹਮੇਸ਼ਾ ਲਈ ਪਤਨੀ ਬੱਚਿਆਂ ਨਾਲ ਸੰਬੰਧ ਖਤਮ ਕਰ ਲਏ ਅਤੇ ਘਰ ਛੱਡ ਦਿੱਤਾ। ਮਾਸਟਰ ਜੀ ਦੇ ਪੋਤੇ ਸਮੇਂ ਤੋਂ ਪਹਿਲਾਂ ਹੀ ਮਿਹਨਤ ਮਜ਼ਦੂਰੀ ਉੱਤੇ ਲੱਗ ਪਏ। ਪੇਟ ਪਾਲਣ ਲਈ ਉਹਨਾਂ ਨੂੰ ਪੜ੍ਹਾਈ ਛੱਡਣੀ ਪੈ ਗਈ। ਮਾਸਟਰ ਜੀ ਦੀ ਨੂੰਹ ਲਕਵੇ ਦਾ ਸ਼ਿਕਾਰ ਹੋ ਗਈ ਅਤੇ ਉਸ ਦੀ ਦੇਖਭਾਲ ਕਰਨ ਵਾਲਾ ਵੀ ਕੋਈ ਨਹੀਂ ਸੀ। ਉਹ ਨੂੰਹ ਘਰ ਲਿਆਉਣ ਤੋਂ ਡਰਦੀ ਸੀ, ਕਿਉਂਕਿ ਜਾਣਦੀ ਸੀ ਕਿ ਉਹ ਆਪ ਵੀ ਚੰਗੀ ਨੂੰਹ ਨਹੀਂ ਰਹੀ ਸੀ। ਉਸ ਨੂੰ ਵਿਸ਼ਵਾਸ ਸੀ ਕਿ ਜੋ ਬੀਜੇਗੀ ਉਹੀ ਕੱਢੇਗੀ। ਉਸ ਨੂੰ ਆਪਣੇ ਸਹੁਰੇ ਨਾਲ ਕੀਤੇ ਵਿਵਹਾਰ ਉੱਤੇ ਬਹੁਤ ਪਛਤਾਵਾ ਸੀ। ਕਾਸ਼ ਉਹ ਆਪਣੇ ਪਤੀ ਨੂੰ ਪਿਤਾ ਜੀ ਬਾਰੇ ਝੂਠ ਬੋਲਣ ਦੀ ਬਜਾਏ ਸਿਰਫ਼ ਸੱਚ ਦੱਸ ਦਿੰਦੀ ਕਿ ਉਹਨਾਂ ਦੀ ਤਬੀਅਤ ਖਰਾਬ ਏ। ਹੁਣ ਉਸ ਨੂੰ ਆਪਣੇ ਆਖੇ ਹਰ ਝੂਠ ਦੀ ਸਜ਼ਾ ਸਾਹਮਣੇ ਦਿਖਾਈ ਦੇ ਰਹੀ ਸੀ। ਪਰ ਹੁਣ ਵੇਲਾ ਬੀਤ ਚੁੱਕਾ ਸੀ। ਮਾਸਟਰ ਜੀ ਇਸ ਦੁਨੀਆ ਤੋਂ ਵਿਦਾ ਹੋ ਚੁੱਕੇ ਸਨ ਅਤੇ ਪਤੀ ਨੇ ਵੀ ਉਸ ਨੂੰ ਛੱਡ ਦਿੱਤਾ ਸੀ। ਆਪਣੇ ਵੱਡਿਆਂ ਦੀ ਕਦਰ ਸਮੇਂ ਉੱਤੇ ਕਰ ਲਵੋ, ਨਹੀਂ ਤਾਂ ਬਾਅਦ ਵਿੱਚ ਸਿਰਫ਼ ਪਛਤਾਵਾ ਰਹਿ ਜਾਂਦਾ ਹੈ, ਜਿਵੇਂ ਮਾਸਟਰ ਜੀ ਦੀ ਨੂੰਹ ਨਾਲ ਹੋਇਆ। ਤੁਸੀਂ ਜਿਸ ਤਰ੍ਹਾਂ ਦੀ ਗਲਤੀ ਕਰੋਗੇ, ਉਸ ਤਰ੍ਹਾਂ ਦੇ ਹੀ ਅੰਜਾਮ ਨੂੰ ਪਹੁੰਚੋਗੇ। ਆਪਣੇ ਵੱਡਿਆਂ ਦੀ ਦੇਖਭਾਲ ਅਤੇ ਸੇਵਾ ਕਰੋ। ਦਿਲ ਵੱਡਾ ਰੱਖੋ, ਕਿਉਂਕਿ ਇਸ ਦਾ ਸਿਲਾ ਭਗਵਾਨ ਤੁਹਾਨੂੰ ਜ਼ਰੂਰ ਦੇਵੇਗਾ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਕਹਾਣੀ ਪਸੰਦ ਆਈ ਏ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹਾਂ, ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਦਬਾਓ ਤਾਂ ਜੋ ਅਗਲੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਧੰਨਵਾਦ।